ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬੱਚਿਓ, ਅੱਜ ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ guru angad Dev Ji ਦੀ ਸਾਖੀ, ਜਦੋਂ ਹਿਮਾਯੂੰ ਨੇ ਉਹਨਾਂ 'ਤੇ ਆਪਣੀ ਤਲਵਾਰ ਖਿੱਚੀ। ਗੁਰੂ ਨਾਨਕ ਦੇਵ ਜੀ ਨੇ ਬਾਣੀ ਜੋ ਕਈ ਇਲਮਾਂ ਵਿੱਚ ਨਾਗਰੀ, ਫਾਰਸੀ, ਅਰਬੀ, ਤੁਰਕੀ ਆਦਿ ਇਲਮਾਂ ਵਿੱਚ ਲਿਖੀ ਹੋਈ ਸੀ, guru angad Dev Ji ਨੇ ਗੁਰਮੁਖੀ ਇਲਮ ਰਚ ਕੇ ਉਹ ਗੁਰਮੁਖੀ ਵਿੱਚ ਲਿਖਾਈ ਅਤੇ ਸੰਮਤ ਪੰਦਰਾਂ ਸੌ ਸਤਾਨਵੇਂ ਵਿਸਾਖ ਸੁਦੀ ਪੰਚਮੀ ਨੂੰ ਭਾਈ ਭੈੜੇ ਮੋਖੇ ਸੁਲਤਾਨਪੁਰ ਦੇ ਖੱਤਰੀ ਨੂੰ ਸੱਦ ਕੇ ਉਸ ਨੂੰ ਗੁਰਮੁਖੀ ਇਲਮ ਸਿਖਾਇਆ ਅਤੇ ਉਸ ਤੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਨਮ ਸਾਖੀ ਲਿਖਾਈ। ਇਹ ਭਾਈ ਭੈੜਾ ਮੋਖਾ ਸਭ ਇਲਮ ਜਾਣਦਾ ਸੀ। guru angad Dev Ji ਨੇ ਬਾਣੀ ਦੇ ਪ੍ਰਚਾਰ ਦੇ ਲਈ ਪੰਜਾਬੀ ਵਿੱਚ ਪੈਂਤੀ ਅੱਖਰੀ ਲਿਖਵਾਈ ਔਰ ਛਪਵਾਈ ਔਰ ਇਹਨਾਂ ਦੇ ਕਾਇਦੇ ਛਪਵਾਏ ਔਰ ਸਾਰਿਆਂ ਨੂੰ ਹੀ ਪੰਜਾਬੀ ਸਿੱਖਣ ਦੇ ਲਈ ਆਪਣੀ ਪਾਠਸ਼ਾਲਾ ਉਹਨਾਂ ਨੇ ਆਪਣੇ ਗੁਰਦੁਆਰੇ ਵਿੱਚ ਸ਼ੁਰੂ ਕੀਤੀ। ਇਹਦੇ ਇੱਥੇ ਬੱਚੇ, ਬੂੜ੍ਹੇ, ਬੜੇ ਸਭ ਪੰਜਾਬੀ ਸਿੱਖਦੇ ਸਨ। ਅਤੇ ਇੱਕ ਦਿਨ ਇਸ ਤਰ੍ਹਾਂ ਹੀ ਸੰਨ ਪੰਦਰਾਂ ਸੌ ਸਤਾਨਵੇਂ ਬਿਕਰਮੀ ਨੂੰ ਫੱਗਣ ਦੇ ਮਹੀਨੇ ਹਿਮਾਯੂੰ ਬਾਦਸ਼ਾਹ ਸ਼ੇਰ ਸ਼ਾਹ ਜੌਨਪੁਰ ਵਾਲੇ ਤੋਂ ਜੰਗ ਵਿੱਚ ਹਾਰ ਕੇ ਲਾਹੌਰ ਆਇਆ ਅਤੇ ਪਾਣੀ ਪੀਣਾ ਉਸ ਦਾ ਮੁਸ਼ਕਲ ਹੋ ਗਿਆ। ਫੌਜ ਸਭ ਭੱਜ ਗਈ ਸੀ। ਦਿੱਲੀ ਦਾ ਰਾਜ ਖੁੱਸ ਗਿਆ ਸੀ। ਆਖਰ ਉਸਨੇ ਆਪਣੇ ਮਾਮੇ ਨੂੰ ਪੁੱਛਿਆ ਕਿ ਇਸ ਦੇਸ਼ ਵਿੱਚ ਕੋਈ ਪੀਰ ਫਕੀਰ ਜਾਂ ਅਮੀਰ ਹੋਵੇ ਜੋ ਮੈਨੂੰ ਸਹਾਰਾ ਦੇਵੇ। ਤਾਂ ਉਹਨਾਂ ਨੇ ਕਿਹਾ ਕਿ ਤੇਰੇ ਪਿਤਾ ਬਾਬਰ ਬਾਦਸ਼ਾਹ ਨੂੰ ਵੀ ਗੁਰੂ ਨਾਨਕ ਦੇਵ ਜੀ ਨੇ ਬਖਸ਼ਿਸ਼ ਕੀਤੀ ਸੀ, ਅਰਥਾਤ ਕਾਬਲ ਵਿੱਚ ਹਿੰਦ ਫਤਿਹ ਕਰਨ ਦਾ ਵਰ ਦਿੱਤਾ ਸੀ। ਫਿਰ ਅਵਾਨ ਪਿੰਡ ਰਾਵੀ ਦੇ ਕਿਨਾਰੇ ਸੱਤ ਪੁਸ਼ਤ ਪੱਕੀ ਬਾਦਸ਼ਾਹੀ ਕਰਨ ਦਾ ਬਚਨ ਕੀਤਾ ਸੀ। ਔਰ ਉਸ ਨੂੰ ਗੁਰੂ ਅੰਗਦ ਸਾਹਿਬ ਜੀ ਦੇ ਅੱਗੇ ਵੀ ਮਹਿਮਾ ਸੁਣੀ ਸੀ, ਇਸ ਲਈ ਦਰਸ਼ਨ ਦੀ ਚਾਹ ਉਪਜੀ ਔਰ ਖਡੂਰ ਸਾਹਿਬ ਆਇਆ। ਅੱਗੇ ਗੁਰੂ ਜੀ ਭਜਨ ਵਿੱਚ ਮਗਨ ਸਨ। ਹਿਮਾਯੂੰ ਸਿਰ 'ਤੇ ਖਲੋਤਾ ਰਿਹਾ। ਬਾਬੇ ਦਾ ਧਿਆਨ ਬਾਦਸ਼ਾਹ ਵੱਲ ਨਾ ਪਿਆ ਤਾਂ ਉਸਨੇ ਤਲਵਾਰ ਖਿੱਚ ਲਿੱਤੀ। ਬਾਬਾ ਜੀ ਨੂੰ ਮਾਰਨ ਲੱਗਾ ਸੀ ਤਾਂ ਸੁਭਾਵਿਕ ਹੀ ਮਹਾਰਾਜ ਜੀ ਦੇ ਨੇਤਰ ਖੁੱਲ੍ਹ ਗਏ ਅਤੇ ਬਚਨ ਕੀਤਾ, ਬਾਦਸ਼ਾਹ ਸਲਾਮਤ, ਸ਼ੇਰ ਸ਼ਾਹ ਦੁਸ਼ਮਣ ਦੇ ਸਾਹਮਣੇ ਇਹ ਤਲਵਾਰ ਮਿਆਨ ਵਿੱਚ ਰਹੀ ਔਰ ਮਾਸੂਮ ਫਕੀਰਾਂ ਦੇ ਸਾਹਮਣੇ ਇਹ ਝੱਟ ਵਾਰ ਕਰਨ ਲੱਗੀ ਸੀ। ਕੀ ਇਹ ਤਲਵਾਰ ਆਪ ਨੂੰ ਇਸ ਲਈ ਸਪੁਰਦ ਕੀਤੀ ਸੀ? ਹਿਮਾਯੂੰ ਬਹੁਤ ਸ਼ਰਮਿੰਦਾ ਹੋਇਆ ਤੇ ਗੁਰੂ ਜੀ ਦੇ ਚਰਨ ਫੜ ਲਏ ਅਤੇ ਆਪਣੀ ਬਿਰਥਾ ਸੁਣਾਈ। ਤਾਂ ਗੁਰੂ ਜੀ ਨੇ ਪਹਿਲਾਂ ਤਾਂ ਉਸ ਨੂੰ ਸੰਸਾਰ ਦਾ ਵਾਧਾ ਘਾਟਾ ਜਤਾ ਕੇ ਕਿਹਾ ਕਿ ਸੰਤੋਖ ਰਹਿਣਾ ਚਾਹੀਦਾ। ਫਿਰ ਉਸ ਨੂੰ ਕਿਹਾ ਕਿ ਤੂੰ ਇਨਸਾਫ ਨਹੀਂ ਸੀ ਕਰਦਾ, ਇਸ ਲਈ ਤੇਰਾ ਰਾਜ ਨਸ਼ਟ ਹੋਇਆ ਹੈ। ਦੂਜਾ, ਤੂੰ ਹੰਕਾਰ ਬੜਾ ਕਰਦਾ ਹੈ ਅਤੇ ਆਖਿਆ ਖੰਜਰ ਖਿੱਚਣ ਦੀ ਨੀਤ ਨਾ ਕਰਦੋ ਤਾਂ ਹੁਣੇ ਬਾਦਸ਼ਾਹੀ ਮਿਲਦੀ, ਪਰ ਹੁਣ ਬਾਰਾਂ ਸਾਲ ਪਿੱਛੋਂ ਦਿੱਲੀ ਦਾ ਬਾਦਸ਼ਾਹ ਹੋਵੇਂਗਾ। ਇਸ ਲਈ ਤੂੰ ਹੁਣ ਆਪਣੇ ਦੇਸ਼ ਜਾ ਔਰ ਫਿਰ ਆ ਕੇ ਤੇਰੀ ਬਾਦਸ਼ਾਹੀ ਬਣੇਗੀ ਅਤੇ ਸੱਤ ਪੁਸ਼ਤ ਤੇਰੀ ਬਾਦਸ਼ਾਹੀ ਰਹੇਗੀ।
ਇਸ ਤਰ੍ਹਾਂ ਦੀ ਇੱਕ ਹੋਰ ਸਾਖੀ ਹੈ। ਭਾਈ ਮਾਣਾ ਨਾਮ ਦਾ ਅਰੋੜਾ ਸਿੱਖ ਗੁਰੂ ਜੀ ਦੇ ਲੰਗਰੋਂ ਕੜਾਹ ਪ੍ਰਸ਼ਾਦ, ਖੀਰ ਪੂੜੇ ਆਦਿ ਖਾ ਕੇ ਬੜਾ ਮੋਟਾ ਹੋ ਗਿਆ। ਜਿਹੜਾ ਉਸ ਨੂੰ ਕੋਈ ਕੰਮ ਦੱਸੇ ਤਾਂ ਟਕੇ ਵਰਗਾ ਜਵਾਬ ਦੇਵੇ ਕਿ ਤੂੰ ਹੀ ਕਰ ਲੈ। ਇਸ ਤਰ੍ਹਾਂ ਉਹ ਲੰਗਰ ਦਾ ਕੋਈ ਕੰਮ ਨਾ ਕਰੇ ਅਤੇ ਹਰ ਇੱਕ ਨੂੰ ਘੂਰੇ। ਇੱਕ ਦਿਨ ਗੁਰੂ ਜੀ ਨੇ ਕਿਹਾ, ਭਾਈ, ਸਿੱਖਾਂ ਦੀ ਸੇਵਾ ਕਰਿਆ ਕਰ ਤਾਂ ਫਲ ਪਾਏਂਗਾ। ਉਸ ਅੱਗੋਂ ਜਵਾਬ ਦਿੱਤਾ, ਗੁਰੂ ਜੀ, ਮੈਂ ਤੁਹਾਡਾ ਕਿਹਾ ਮੰਨਾਂਗਾ ਔਰ ਸਵਰਗ ਲਵਾਂਗਾ। ਗੁਰੂ ਜੀ ਨੇ ਸਹਿਜ ਸੁਭਾਅ ਉੱਤਰ ਦਿੱਤਾ ਕਿ ਜੇ ਸਵਰਗ ਲੈਣਾ ਹੀ ਹੈ ਤਾਂ ਜੰਗਲ ਵਿੱਚ ਜਾ ਕੇ ਚਿਤਾ ਰਚਾ ਕੇ ਸੜ ਮਰ। ਤਾਂ ਉਸੇ ਵੇਲੇ ਭਾਈ ਮਾਣਾ ਜੰਗਲ ਵਿੱਚ ਗਿਆ, ਅੱਗ ਬਾਲ ਕੇ ਸੜਨ ਲੱਗਾ ਤਾਂ ਇੱਕ ਚੋਰ ਉੱਧਰੋਂ ਆਇਆ। ਉਸਨੇ ਪੁੱਛਿਆ, ਭਲਿਆ ਲੋਕਾ, ਕੀ ਕਰਨ ਲੱਗਾ ਹੈਂ? ਤਾਂ ਉਸਨੇ ਉੱਤਰ ਦਿੱਤਾ ਕਿ ਗੁਰੂ ਦਾ ਹੁਕਮ ਹੈ, ਅੱਗ ਵਿੱਚ ਸੜ ਮਰ। ਤਾਂ ਚੋਰ ਨੇ ਕਿਹਾ, ਇਹ ਗਹਿਣਿਆਂ ਦਾ ਡੱਬਾ ਮੇਰੇ ਕੋਲ ਹੈ, ਤੂੰ ਲੈ ਲੈ ਅਤੇ ਗੁਰੂ ਦਾ ਬਚਨ ਮੈਨੂੰ ਦੇ ਦੇ। ਮਾਣੇ ਨੇ ਇਹ ਗੱਲ ਮੰਨ ਲਈ ਔਰ ਡੱਬਾ ਲੈ ਕੇ ਚਲਾ ਗਿਆ। ਫਿਰ ਚੋਰ ਅੱਗ ਵਿੱਚ ਸੜਨ ਲੱਗਾ ਤਾਂ ਪਿੱਛੋਂ ਇਸ ਜਗ੍ਹਾ ਦਾ ਰਾਜਾ ਆ ਗਿਆ। ਉਸਨੇ ਝਟਪਟ ਅੱਗ ਬੁਝਾ ਕੇ ਚੋਰ ਨੂੰ ਕੱਢ ਲਿਆ ਔਰ ਸਾਰਾ ਹਾਲ ਉਸ ਤੋਂ ਪੁੱਛਿਆ। ਰਾਜਾ ਨੇ ਖੁਸ਼ ਹੋ ਕੇ ਉਸ ਨੂੰ ਨਾਲ ਲੈ ਲਿਆ ਅਤੇ ਜਾ ਕੇ ਰਾਜ ਦੇ ਦਿੱਤਾ। ਫਿਰ ਰਾਜਾ ਅਤੇ ਚੋਰ ਗੁਰੂ ਜੀ ਦੇ ਪੱਕੇ ਸਿੱਖ ਹੋਏ। ਉਹਨਾਂ ਨੇ ਚਰਨਾਮ੍ਰਿਤ ਲਿਆ। ਉਧਰ ਮਾਣਾ, ਜੋ ਗਹਿਣਾ ਲੈ ਕੇ ਭੱਜਾ ਹੋਇਆ ਸੀ, ਰਸਤੇ ਵਿੱਚ ਫੜਿਆ ਗਿਆ ਔਰ ਬਾਦਸ਼ਾਹ ਪਾਸੋਂ ਉਸ ਨੂੰ ਬੁਰੀ ਸਜ਼ਾ ਹੋਈ। ਕੈਦ ਵਿੱਚ ਹੀ ਉਸਨੇ ਚੋਰ ਦੇ ਸਿਦਕ ਕਰਕੇ ਰਾਜਾ ਬਣਨਾ ਸੁਣਿਆ ਤਾਂ ਬੜਾ ਪਛਤਾਇਆ ਅਤੇ ਫਿਰ ਭੁੱਲਾਂ ਮੰਗਦਾ ਰਹੇ। ਕੈਦੋਂ ਛੁੱਟ ਕੇ ਨਿਰਮਾਣ ਹੋ ਕੇ ਭੁੱਲ ਬਖਸ਼ਾਈ ਅਤੇ ਪੱਕਾ ਸਿੱਖ ਬਣ ਗਿਆ। ਹਾਂਜੀ, ਇਹ ਮੇਰੀ ਅੱਜ ਦੀ ਸਾਖੀਆਂ ਸੀ ਜਿਹੜੀਆਂ ਮੈਂ ਤੁਹਾਨੂੰ ਸੁਣਾਈਆਂ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਔਰ ਬੈਲ ਆਈਕਨ ਵੀ ਵਧਾਣਾ ਦਬਾਣਾ ਔਰ ਮੈਂ ਤੁਹਾਨੂੰ ਹੋਰ ਇਸ ਤਰ੍ਹਾਂ ਦੀਆਂ ਅੱਗੋਂ ਸਾਖੀਆਂ ਸੁਣਾਉਂਦੀ ਰਵਾਂ। ਵੀਡੀਓ ਦੇਖਣ ਲਈ ਤੁਹਾਡਾ ਸਭ ਦਾ ਬਹੁਤ ਧੰਨਵਾਦ। ਧੰਨਵਾਦ।